ਮਹਾਰਾਜਾ ਰਣਜੀਤ ਸਿੰਘ ਸਪੋਰਟਸ ਕਲੱਬ ਪਿੰਡ ਆਲੋਵਾਲ, ਲੁਧਿਆਣਾ, ਪੰਜਵਾਂ ਛਿੰਝ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਪੰਜਾਬ ਦੀਆਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅੱਜ ਪਿੰਡ ਜਿਹੜਾ ਆਲੋਵਾਲ ਹੈ, ਇੱਥੇ ਦੀ ਪੰਚਾਇਤ ਨੇ, ਗ੍ਰਾਮ ਪੰਚਾਇਤ ਨੇ ਔਰ ਨਗਰ ਨਿਵਾਸੀਆਂ ਨੇ ਮਿਲ ਕੇ ਜਿਹੜਾ ਛਿੰਝ ਮੇਲਾ ਕਰਵਾਇਆ ਹੈਗਾ। ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਇਸ ਤਰ੍ਹਾਂ ਦੇ ਜਿਹੜੇ ਮੇਲੇ ਆ, ਖੇਡ ਮੇਲੇ, ਉਹ ਹਰ ਨਗਰ 'ਚ ਹੋਣੇ ਚਾਹੀਦੇ ਆ, ਤਾਂ ਜੋ ਸਾਡੀ ਜਿਹੜੀ ਨੌਜਵਾਨੀ ਆ, ਉਹ ਸਿੱਧੇ ਰਸਤੇ ਰਵੇ, ਕਿਉਂਕਿ ਪੰਜਾਬ ਨੂੰ ਬਦਨਾਮ ਕਰਨ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਇਹ ਗੁਰਾਂ ਦੀ ਨਗਰੀ ਜਿਹੜਾ ਪੰਜਾਬ ਵਸਦਾ ਹੈ ਔਰ ਇਹ ਨਜ਼ਰ ਆਉਂਦਾ ਹੈ ਖੇਡ ਮੈਦਾਨਾਂ 'ਚ ਸਾਡੇ ਨੌਜਵਾਨ ਜਦੋਂ ਛਾਲਾਂ ਮਾਰਦੇ ਆ, ਆਪਣੇ ਜੌਹਰ ਦਿਖਾਉਂਦੇ ਜੁੱਸੇ ਦੇ। ਸੋ ਇਹ ਵਾਹਿਗੁਰੂ ਦੀ ਕਿਰਪਾ ਹੈ ਕਿ ਪੰਜਾਬ ਇਸੇ ਤਰ੍ਹਾਂ ਖੇਡਦਾ ਰਵੇ, ਹੱਸਦਾ ਰਵੇ, ਸਾਡਾ ਰੰਗਲਾ ਪੰਜਾਬ ਇਸੇ ਤਰ੍ਹਾਂ ਦੁਨੀਆ ਤੇ ਚੜ੍ਹਾਈ ਬਣੀ ਰਹੇ। ਸਾਡੇ ਨੌਜਵਾਨ ਇਵੇਂ ਹੀ ਚੜ੍ਹਦੀ ਕਲਾ 'ਚ ਰਹਿਣ ਔਰ ਮੈਂ ਇਸ ਨਗਰ ਨੂੰ ਫਿਰ ਇੱਕ ਵਧਾਈ ਦਿੰਦਾ ਕਿ ਤੁਸੀਂ ਇਦਾਂ ਦਾ ਉਪਰਾਲਾ ਕੀਤਾ ਔਰ ਹਰ ਨਗਰ ਨੂੰ ਇਹ ਕਰਨਾ ਚਾਹੀਦਾ ਹੈ, ਤਾਂ ਜੀ ਸਾਡੀ ਜਿਹੜੀ ਨੌਜਵਾਨੀ ਹੈ, ਇਹ ਚੰਗੇ ਰਸਤੇ ਆਪਣੀ ਸਿਹਤ ਦੀ ਸੰਭਾਲ ਕਰੇ, ਪੰਜਾਬ ਦੀ ਸੰਭਾਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੀ ਨੌਜਵਾਨ ਸਭਾ, ਗ੍ਰਾਮ ਪੰਚਾਇਤ ਆਲੋਵਾਲ ਨਗਰ ਨੇ NRI ਵੀਰਾਂ ਦੇ ਸਹਿਯੋਗ ਦੇ ਸਦਕਾ ਅੱਜ ਅਸੀਂ ਪੰਜਵਾਂ ਛਿੰਝ ਮੇਲਾ ਕਰਨ ਜਾ ਰਹੇ ਹਾਂ। ਬਹੁਤ ਹੀ ਧੂਮ-ਧਾਮ ਨਾਲ ਹਰ ਤਰ੍ਹਾਂ ਦੀ ਵਾਰ, ਇਸ ਵਾਰ ਵੀ ਬਹੁਤ ਵਧੀਆ ਰਿਸਪਾਂਸ ਮਿਲਿਆ। ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਬੇਨਤੀ ਲਾਈ, ਸਾਰੇ ਪਹੁੰਚੇ ਆ। ਜਿਨ੍ਹਾਂ ਵੀਰਾਂ ਨੂੰ ਬੇਨਤੀ ਪੇਮੈਂਟ ਦੀ ਲਾਈ, ਉਹਨਾਂ ਨੇ ਵੀ ਸਹਿਯੋਗ ਦਿੱਤਾ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਇੱਦਾਂ ਹੀ ਮੁੰਡਿਆਂ ਦੀ ਹੌਸਲਾ ਅਫਜ਼ਾਈ ਕਰਦੇ ਰਹਿਣ ਤਾਂ ਬੱਚਿਆਂ ਨੂੰ ਚੰਗੇ ਪਾਸੇ ਲਾਉਣ ਲਈ ਇੱਕ ਉਪਰਾਲਾ ਆ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਮਾਨ ਸਰਕਾਰ ਨੇ ਵੀ ਚਲਾਇਆ ਹੋਇਆ। ਇਸੇ ਤਹਿਤ ਹੀ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਪਿੰਡ ਦੇ ਨੌਜਵਾਨ ਸਭਾ ਨੇ ਇਹ ਉਪਰਾਲਾ ਕੀਤਾ। ਚੰਗੇ ਪਾਸੇ ਬੱਚੇ ਲੱਗਣਗੇ ਤਾਂ ਭਵਿੱਖ ਵੀ ਚੰਗਾ ਬਣੂਗਾ। ਇਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਆ। ਇਹਨੂੰ ਬਹੁਤ ਸਤਿਕਾਰ ਮਿਲਿਆ। ਅਸੀਂ ਤਹਿ ਦਿਲੋਂ ਸਾਰੇ ਨਗਰ ਦਾ ਵੀ, NRI ਵੀਰਾਂ ਦਾ ਵੀ, ਨੌਜਵਾਨ ਸਭਾ ਦਾ, ਗ੍ਰਾਮ ਪੰਚਾਇਤ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇੱਦਾਂ ਹੀ ਰਲ ਮਿਲ ਕੇ ਕੰਮ ਨੂੰ ਸਿਰੇ ਚੜ੍ਹਾਉਣ, ਬਹੁਤ ਖੁਸ਼ੀ ਹੈ ਜੀ। ਖਾਸ ਪ੍ਰਬੰਧ ਆ, ਦੇਖੋ ਲੰਗਰ ਪਾਣੀ ਸਾਡੇ ਪੰਮਾ ਜੀ, ਤਾਰੀ ਜੀ ਬਾਹਰੋਂ USA ਦੇ ਵਿੱਚੋਂ ਉਹਨਾਂ ਨੇ ਪੂਰੇ ਪਰਿਵਾਰ ਨੇ ਲੰਗਰ ਦਾ ਪੂਰਾ ਸਹਿਯੋਗ ਕੀਤਾ। ਉਹਨਾਂ ਵੱਲੋਂ ਲੰਗਰ ਚੱਲ ਰਿਹਾ, ਚਾਹ ਪਾਣੀ ਪਕੌੜੇ ਚੱਲ ਰਿਹਾ। ਰਾਣਾ ਭਾਜੀ ਉਹਨਾਂ ਦਾ, ਰਾਣਾ, ਬਿੱਲਾ ਤੇ ਪੰਮਾ ਤੇ ਤਾਰੀ, ਇਹ ਚਾਰ ਭਰਾ ਆ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ। ਲੰਗਰ ਖੁੱਲ੍ਹਾ ਚੱਲ ਰਿਹਾ।
ਨੰਬਰ 2 ਤੇ ਬਹਿਣ ਵਾਸਤੇ ਕੁਰਸੀਆਂ ਇਹ ਨੌਜਵਾਨ ਸਭਾ ਨੇ ਪ੍ਰਬੰਧ ਕੀਤਾ। ਤੁਸੀਂ ਦੇਖ ਰਹੇ ਹੋ ਸਟੇਜ ਦਾ ਕਿੱਡਾ ਵਧੀਆ ਪ੍ਰਬੰਧ ਆ। ਘੁਲਣ ਵਾਸਤੇ ਵੀ ਪਰਚੀ ਦਿੰਨੇ ਆ ਤਾਂ ਭਲਵਾਨ ਪੂਰਾ ਸਹਿਯੋਗ ਕਰ ਰਿਹਾ। ਐਦਾਂ ਹੀ ਰਲ ਮਿਲ ਕੇ ਗੱਡੀ ਵਧੀਆ ਲੰਘੇ, ਵਾਹਿਗੁਰੂ ਅੱਗੇ ਆਸ ਕਰਦੇ ਆ, ਪ੍ਰਮਾਤਮਾ ਇਸ ਵਾਰ ਵੀ ਸਾਨੂੰ ਚੰਗੇ ਪਾਸੇ ਲੈ ਕੇ ਚੱਲੇ, ਸਾਰੇ ਰਲ ਮਿਲ ਕੇ ਕੰਮ ਕਰੀਏ। ਕੁਸ਼ਤੀ ਭੁਪਿੰਦਰ ਅਜਨਾਲਾ ਤੇ ਭੋਲਾ ਕਾਸ਼ਨੀ, ਜਿਨ੍ਹਾਂ ਨੂੰ ਲੱਖ ਰੁਪਈਆ ਪਹਿਲੇ ਆ। ਦੋ ਕੁਸ਼ਤੀਆਂ ਹੋ ਰਹੀਆਂ ਪਹਿਲੇ ਪਟਕੇ ਵਾਲੀਆਂ, ਇੱਕ ਦੇ ਵਿੱਚ ਲੱਖ ਰੁਪਈਆ ਆ, ਦੂਜੇ 'ਚ ਵਿਜੇ ਕਾਹਲੋਂ ਨੇ ਸਪਲੈਂਡਰ ਮੋਟਰ ਦੇਣਾ, ਉਹ ਵੀ ਪਹਿਲੀ ਕੁਸ਼ਤੀ ਮਿੱਥੀ ਗਈ ਆ। ਤੇ ਜਿਹੜੀ ਦੂਜੀ ਕੁਸ਼ਤੀ ਆ ਉਹ ਜੋਗਰਾਜ ਤੇ ਸਤਵਿੰਦਰ ਵੱਲੋਂ ਆ, 51,000 ਰੁਪਈਆ ਦੇਣਾ। ਤੇ ਤੀਜੀ ਕੁਸ਼ਤੀ 31,000 ਰੁਪਈਆ ਲਖਵਿੰਦਰ ਸਿੰਘ ਫੌਜੀ ਸਾਹਿਬ ਵੱਲੋਂ ਦੇਣਾ ਆ। ਅਸੀਂ ਇਹਨਾਂ ਸਾਰਿਆਂ ਵੀਰਾਂ ਦਾ ਬਹੁਤ ਸਤਿਕਾਰ ਤੇ ਧੰਨਵਾਦ ਕਰਦੇ ਆ ਜਿਹੜੇ ਇੱਦਾਂ ਸਹਿਯੋਗ ਦੇ ਕੇ ਬਾਕੀ ਛੋਟੀਆਂ ਛੋਟੀਆਂ ਕੁਸ਼ਤੀਆਂ ਨੂੰ ਉਹ ਕਮੇਟੀ ਜਿੱਦਾਂ ਫੈਸਲਾ ਕੀਤਾ ਹੈ, ਉਹ ਸਾਰਿਆਂ ਨੂੰ ਰੋਲ ਅਦਾ ਕਰ ਰਹੇ ਆ, ਉਹਨਾਂ ਨੂੰ ਪੇਮੈਂਟ ਵੱਖਰੀ ਦੇ ਰਹੇ। ਇਹਦੀ ਛਿੰਝ 'ਚ ਇਸ ਕਰਕੇ ਅੰਤਰ ਆ ਵੀ ਅੱਗੇ ਨਾਲੋਂ ਹੌਲੀ ਹੌਲੀ ਤਜਰਬੇ ਵਧੀ ਜਾ ਰਹੇ ਆ। ਸਾਨੂੰ ਵੀ ਪਹਿਲੀ ਛਿੰਝ ਵੇਲੇ ਬੜਾ ਔਖਾ ਜਿਹਾ ਮਹਿਸੂਸ ਹੋਇਆ ਵੀ ਪਤਾ ਨਹੀਂ ਕੀ ਬਣੂ, ਕਿੱਦਾਂ ਹੋਊ, ਪਰ ਇਸ ਟਾਈਮ ਮੁੰਡਿਆਂ ਨੇ ਸਹਿਯੋਗ ਦਿੱਤਾ। ਹੁਣ ਕੁਝ ਤਜਰਬੇ ਵੀ ਹੋ ਗਏ ਆ ਨਵੇਂ ਸਿਰਿਓਂ। ਬਹੁਤ ਵਧੀਆ ਰਿਸਪੌਂਸ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਆ, ਇਲਾਕਾ ਸਾਰਾ ਪਹੁੰਚਿਆ ਹੁੰਮ ਹੁਮਾ ਕੇ। ਅਸੀਂ ਕਹਿੰਦੇ ਆ ਬੱਚੇ ਚੰਗੇ ਪਾਸੇ ਲੱਗਣ ਤੇ ਸਾਰੇ ਸਹਿਯੋਗ ਦੇਣ। ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ, ਦੇਖੋ ਸਰਫੇ ਦੀਆਂ ਔਲਾਦਾਂ ਆ, ਇੱਕ ਇੱਕ ਦੋ ਦੋ ਵੱਧ ਹੈ ਨਹੀਂ। ਜੇ ਵਿਦੇਸ਼ਾਂ 'ਚ ਗਏ ਆ, ਕਮਾਈ ਕਰਨ ਗਏ ਆ, ਪਿੱਛੇ ਮਾਂ-ਬਾਪ ਆ, ਉਹ ਕਿੰਨੀ ਮਿਹਨਤ ਕਰਕੇ ਭੇਜਦੇ ਆ। ਪਿਛਲੇ ਮਾਂ-ਪਿਓ ਨੂੰ ਵੀ ਚਾਹੀਦਾ ਚੰਗੇ ਪਾਸੇ ਪੈਸੇ ਲਾਣ ਤੇ ਉੱਥੋਂ ਵਾਲੇ ਬੱਚਿਆਂ ਨੂੰ ਵੀ ਚਾਹੀਦਾ ਵੀ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਤੋਂ ਦੂਰ ਰੱਖਣ ਲਈ ਸਾਡਾ ਸਹਿਯੋਗ ਕਰਦੇ ਰਹਿਣ ਤਾਂ ਅਸੀਂ ਇੱਕ ਜਿਹੜੀ ਕੋਸ਼ਿਸ਼ ਕੀਤੀ ਆ ਇਹਨੂੰ ਚੰਗੇ ਪਾਸੇ ਲੈ ਕੇ ਚੰਗੇ ਸਿਰੇ ਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਛਿੰਝ ਮੇਲੇ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦੇ ਆ ਤੇ ਇੱਥੇ ਸਾਰੀ ਸੰਗਤ ਦਾ ਪਹੁੰਚਣ ਤੇ ਸਵਾਗਤ ਕਰਦੇ ਆ ਜੀ। ਬਹੁਤ ਧੰਨਵਾਦ।
ਖਾਸ ਕਰਕੇ ਸਾਨੂੰ ਥੋੜ੍ਹੇ ਜਿਹੇ ਗਰਾਊਂਡ ਦੀ ਦਿੱਕਤ ਹੋ ਰਹੀ ਸੀਗੀ, ਤਾਂ ਅਸੀਂ ਸਿੰਘ ਮੱਲੀ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣਾ ਝੋਨਾ ਪੂਰਾ ਵਾਹ ਕੇ ਸਾਨੂੰ ਗਰਾਊਂਡ ਦਿੱਤੀ ਆ ਤੇ ਆਤੂ ਰਾਮ ਉਹਨਾਂ ਨੇ ਆਪਣੇ ਪਾਰਕਿੰਗ ਵਾਸਤੇ ਖੇਤ ਦਿੱਤੇ ਆ। ਤੇ ਇਹ ਛਿੰਝ ਮੇਲਾ ਬਹੁਤ ਹੀ ਵਧੀਆ ਚੱਲਦਾ ਹਰ ਸਾਲ ਦੀ ਤਰ੍ਹਾਂ। ਤਾਂ ਅਸੀਂ ਸਰਕਾਰ ਨੂੰ ਅਪੀਲ ਵੀ ਕਰਨਾ ਚਾਹੁੰਦੇ, ਸਾਨੂੰ ਥੋੜ੍ਹੀ ਜਿਹੀ ਆਪਣੇ ਗਰਾਊਂਡ ਲਈ ਵਧੀਆ ਕੁਛ ਨਾ ਕੁਛ ਉਪਰਾਲਾ ਕੀਤਾ ਜਾਵੇ, ਤਾਂ ਕਿ ਜੋ ਇੱਦਾਂ ਹੀ ਲਗਾਤਾਰ ਛਿੰਝ ਮੇਲੇ ਚੱਲਦੇ ਰਹਿਣ। ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਅਸੀਂ ਗਰਾਊਂਡ ਵਾਲੇ ਪਾਸੇ ਨੂੰ ਵਾਧਾ ਕੀਤਾ ਜਾਵੇ, ਤਾਂ ਕਿ ਜੋ ਕਿ ਇਹ ਨਸ਼ਿਆਂ ਦੇ ਨਾਲ ਜੋ ਪੀੜ੍ਹੀਆਂ ਗਲਦੀਆਂ ਜਾ ਰਹੀਆਂ ਆ, ਉਹਨਾਂ ਨੂੰ ਬਚਾਇਆ ਜਾ ਸਕੇ। ਅਸੀਂ ਬਹੁਤ ਬਹੁਤ ਧੰਨਵਾਦੀ ਸਾਰੇ ਨਗਰ ਵਾਸੀਆਂ ਦਾ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਤੇ ਇਹ ਛਿੰਝ ਮੇਲਾ ਆਰੰਭ ਹੋਇਆ ਤੇ ਪੂਰਾ ਹੋਣ ਜਾ ਰਿਹਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਾਰ ਪੰਜਵਾਂ ਛਿੰਝ ਮੇਲਾ ਕਰਵਾਉਣ ਜਾ ਰਹੇ ਹਾਂ ਪਿੰਡ ਆਲੋਵਾਲ ਦੀ ਧਰਤੀ ਤੇ। ਇਹ ਮੇਲਾ ਜਿਹੜਾ ਆ, ਇਹ ਸਾਡੇ ਪਤਵੰਤੇ ਸੱਜਣਾਂ ਦੇ ਨਾਲ, ਨਗਰ ਦਿਆਂ ਨਾਲ ਤੇ NRI ਵੀਰਾਂ ਦੇ ਤੇ ਇਲਾਕਾ ਵਾਸੀਆਂ ਵੀਰਾਂ ਦੇ ਸਹਿਯੋਗ ਨਾਲ ਸਫਲ ਹੋਣ ਜਾ ਰਿਹਾ ਆ। ਅਸੀਂ ਆਸ ਕਰਦੇ ਹਾਂ ਵੀ ਸਾਰੇ ਵੀਰ ਇਸੇ ਤਰ੍ਹਾਂ ਹੀ ਹਰੇਕ ਸਾਲ ਸਾਡੇ ਨਾਲ ਇਦਾਂ ਹੀ ਸਹਿਯੋਗ ਕਰਦੇ ਰਹਿਣਗੇ। ਅਸੀਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖੁੱਲ੍ਹ ਕੇ ਮਦਦ ਕੀਤੀ ਆ। ਸਾਰੇ ਵੀਰਾਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਆ। ਸਾਡੇ ਇੱਕ NRI ਵੀਰ ਆ ਜਿਨ੍ਹਾਂ ਨੇ ਲੰਗਰ ਦੀ ਸੇਵਾ ਲਈ ਆ, ਜੰਡਿਆਲੀ ਪਰਿਵਾਰ ਆ ਉਹ ਹੈ। ਸਾਡਾ ਪੰਜਵਾਂ ਛਿੰਝ ਮੇਲਾ ਆ, ਯਾਨੀ ਕਿ ਲਗਾਤਾਰ ਲੰਗਰ ਦੀ ਸੇਵਾ ਉਹਨਾਂ ਵੱਲੋਂ ਚੱਲ ਰਹੀ ਆ। ਬਾਕੀ ਵੀਰਾਂ ਵੱਲੋਂ ਵੀ ਸਾਨੂੰ ਖੁੱਲ੍ਹ ਕੇ ਸਹਿਯੋਗ ਮਿਲ ਰਿਹਾ ਆ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪਹਿਲਾ ਪਟਕਾ ਜੋ ਕਿ ਆਪਣੇ ਇੱਕ ਮੋਟਰਸਾਈਕਲ ਆ, ਪਹਿਲੇ ਦੋ ਪਟਕੇ ਆ, ਉਹਨਾਂ ਵਿੱਚ ਵਿਜੇ ਕਾਹਲੋਂ ਜੀ ਮੋਟਰਸਾਈਕਲ ਦੇ ਰਹੇ ਆ ਔਰ ਦੂਸਰਾ ਪਟਕਾ ਜਿਹੜਾ ਉਹਦੇ ਵਿੱਚ 1 ਲੱਖ ਰੁਪਏ ਦਾ ਇਨਾਮ ਹੈ ਜੋ ਪ੍ਰਦੀਪ ਸਿੰਘ ਪੁਰੇਵਾਲ ਜੀ ਦੇ ਰਹੇ ਆ। ਜਿਹੜੀ ਕਿ ਦੂਜੀ ਪਟਕੇ ਦੀ ਕੁਸ਼ਤੀ ਆ, ਉਹਦੇ ਵਿੱਚ 51,000 ਰੁਪਏ ਦਾ ਇਨਾਮ ਰੱਖਿਆ ਗਿਆ ਜੋ ਕਿ ਸਤਵਿੰਦਰ ਕੁਮਾਰ ਲੱਡੂ ਅਤੇ ਜੋਗਰਾਜ ਜੀ ਵੱਲੋਂ ਦਿੱਤਾ ਜਾ ਰਿਹਾ ਹੈ। ਔਰ ਤੀਸਰਾ ਕੁਸ਼ਤੀ ਦਾ ਜਿਹੜਾ ਇਨਾਮ ਹੈ ਉਹ 31,000 ਰੁਪਈਆ ਜੋ ਕਿ ਰਿਟਾਇਰ ਸਾਡੇ ਲਖਵਿੰਦਰ ਸਿੰਘ ਜੀ ਫੌਜੀ ਵੱਲੋਂ ਦਿੱਤਾ ਜਾ ਰਿਹਾ ਆ। ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡਾ ਇੱਦਾਂ ਹੀ ਸਹਿਯੋਗ ਦਿੰਦੇ ਰਹਿਣਗੇ ਤੇ ਇਹ ਛਿੰਝ ਮੇਲਾ ਵਧੀਆ ਧੂਮਧਾਮ ਨਾਲ ਅਸੀਂ ਮਨਾਉਂਦੇ ਰਵਾਂਗੇ।
ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਵਸੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਸਪੋਰਟਸ ਕਲੱਬ ਪਿੰਡ ਆਲੋਵਾਲ ਵਿਖੇ ਅੱਜ ਪੰਜਵਾਂ ਛਿੰਝ ਮੇਲਾ ਜੋ ਵੱਡੇ ਪੱਧਰ ਤੇ ਸਮੂਹ ਪੰਚਾਇਤ, ਗ੍ਰਾਮ, NRI ਭਰਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਤੇ ਸਮੁੱਚੇ ਇਲਾਕੇ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਹ ਛਿੰਝ ਮੇਲੇ ਜਿਹੜੇ ਹੁੰਦੇ ਹਨ, ਖਾਸ ਕਰਕੇ ਮਾਲ ਡੰਗਰ ਦੀ ਤੰਦਰੁਸਤੀ ਵਾਸਤੇ, ਜੀਆਂ ਦੀ ਤੰਦਰੁਸਤੀ ਵਾਸਤੇ ਅਤੇ ਸਮੁੱਚੇ ਪਿੰਡ ਦੀ ਚੜ੍ਹਦੀ ਕਲਾ ਵਾਸਤੇ ਹੁੰਦੇ ਆ ਤੇ ਆਪਸੀ ਭਾਈਚਾਰਕ ਸਾਂਝਾਂ ਨੂੰ ਵਧਾਉਣ ਦਾ ਵੀ ਇਹ ਬਹੁਤ ਵਧੀਆ ਤੇ ਜਿਹੜਾ ਵਡਮੁੱਲਾ ਸਮਾਂ ਹੁੰਦਾ ਹੈ। ਇਸ ਮੇਲੇ ਦੇ ਉੱਤੇ ਮੈਂ ਆਪਣੇ ਵੱਲੋਂ, ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟ ਆਲੋਵਾਲ ਫਿਲੌਰ ਉਹਨਾਂ ਵੱਲੋਂ, ਸਾਰੇ ਜਥੇ ਵੱਲੋਂ ਸਮੁੱਚਾ ਗ੍ਰਾਮ ਪੰਚਾਇਤ ਨੂੰ, ਪਿੰਡ ਆਲੋਵਾਲ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਜਿਹੜਿਆਂ ਸੱਜਣਾਂ ਨੇ ਵੀ ਇਸ ਮੇਲੇ ਵਿੱਚ ਆਪਣਾ ਤਨ ਕਰਕੇ, ਮਨ ਕਰਕੇ, ਧਨ ਕਰਕੇ ਯੋਗਦਾਨ ਦਿੱਤਾ, ਅਰਦਾਸ ਕਰਦੇ ਹਾਂ ਕਿ ਮਹਾਰਾਜ ਉਹਨਾਂ ਸਾਰਿਆਂ ਸੰਗੀਆਂ ਦੇ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹ ਮੇਲਾ ਇਸੇ ਤਰ੍ਹਾਂ ਚੱਲਦਾ ਰਵੇ ਤੇ ਅਸੀਂ ਸਾਰੇ ਰਲ ਮਿਲ ਕੇ ਸਮਾਗਮ ਨੂੰ ਮਨਾਉਂਦੇ ਰਹੀਏ ਤੇ ਸਾਡੇ ਵਿੱਚ ਸਾਰਿਆਂ ਵਿੱਚ ਪ੍ਰੇਮ ਤੇ ਇਤਫਾਕ ਬਣਾ ਕੇ ਰੱਖੇ, ਅਸੀਂ ਇਕੱਠੇ ਹੋ ਕੇ ਸਾਰੇ ਸਮਾਗਮ ਕਰੀਏ। ਮੈਂ ਫਿਰ ਗ੍ਰਾਮ ਪੰਚਾਇਤ ਪਿੰਡ ਆਲੋਵਾਲ, ਇੱਥੇ ਦੀ ਸਾਰੀ ਪੰਚਾਇਤ ਦਾ, ਸਰਪੰਚ, ਪੰਚ ਸਾਹਿਬਾਨ ਅਤੇ ਇਲਾਕੇ ਦੇ ਪਤਵੰਤੇ ਸੱਜਣਾਂ ਦਾ ਫਿਰ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਮਹਾਨ ਉਦਮ ਕਰਕੇ ਇਸ ਕਾਰਜ ਨੂੰ ਆਰੰਭਿਆ ਹੈ। ਦੇਖੋ ਜੀ, ਐਤਕੀ ਪੰਜਵਾਂ ਇਹ ਮੇਲਾ ਹੋ ਰਿਹਾ। ਉਤਸ਼ਾਹ ਤੇ ਸਾਰਿਆਂ ਵਿੱਚ ਬਹੁਤ ਆ। ਪਹਿਲੀ ਵਾਰ ਸਾਨੂੰ ਪਹਿਲਾ ਇਨਾਮ ਦੇਣ ਵਾਸਤੇ ਬੜਾ ਔਖਾ ਸੀ ਵੀ ਕੌਣ ਦਊਗਾ। ਹੁਣ ਸਾਡੇ ਕੋਲ ਟਾਈਮ ਹੀ ਨਹੀਂ। ਉਹ ਕਹਿੰਦਾ ਪਹਿਲਾ ਇਨਾਮ ਮੈਂ ਦੇਣਾ, ਦੂਜਾ ਕਹਿੰਦਾ ਪਹਿਲਾ ਇਨਾਮ ਮੈਂ ਦੇਣਾ, ਤੀਜਾ ਕਹਿੰਦਾ ਮੈਂ ਦੇਣਾ। ਐਤਕੀ ਤਿੰਨ ਪਟਕੇ ਦੀਆਂ ਕੁਸ਼ਤੀਆਂ ਹੋ ਰਹੀਆਂ। ਇਹ ਇਲਾਕੇ ਦੇ ਵਿੱਚ ਵਧੀਆ ਸੰਦੇਸ਼ ਗਿਆ ਤੇ ਤਾਂ ਹੀ ਲੋਕ ਜੁੜੇ ਆ, ਤਾਂ ਹੀ ਇਹ ਮੇਲਾ ਡਿਵੈਲਪ ਹੋ ਰਿਹਾ।
ਸ਼ੁਕਰਗੁਜ਼ਾਰ ਹਾਂ ਤੇ ਲਖਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ ਗੰਨਾ ਪਿੰਡ ਤੋਂ, ਉਹਨਾਂ ਵੱਲੋਂ ਵੀ ਬਹੁਤ ਸਹਿਯੋਗ ਆਇਆ, ਧੰਨਵਾਦੀ ਹਾਂ। ਹਰਜਿੰਦਰ ਸਿੰਘ ਸਿੱਧੂਪੁਰ, ਉਹਨਾਂ ਵੱਲੋਂ ਬਹੁਤ ਸਾਰਾ ਸਹਿਯੋਗ, ਧੰਨਵਾਦੀ ਹਾਂ। ਬਲਜਿੰਦਰ ਸਿੰਘ ਬਿੱਟੂ, ਸਾਬਕਾ ਸਰਪੰਚ ਸਾਹਿਬ ਗੰਨਾ ਪਿੰਡ ਤੋਂ।
ਭਾਈ ਸੱਜੂ ਪਹਿਲਵਾਨ ਗੜ੍ਹਸ਼ੰਕਰ ਤੇ ਸ਼ੌਕਤ ਗੁਰਪ੍ਰੀਤ ਜੋਗੀਵਾਲ,
ਉਹਨਾਂ ਵੱਲੋਂ ਵੀ ਸਹਿਯੋਗ ਆਇਆ ਹੈ, ਧੰਨਵਾਦੀ ਹਾਂ। ਸਰਦਾਰ ਲਖਵਿੰਦਰ ਸਿੰਘ ਸਰਪੰਚ ਸਾਹਿਬ ਮੋਦੀ। ਦਿੱਤਾ ਜਾਵੇਗਾ 1,25,000 ਦਾ।
ਇੱਕ ਛੋਟੀ ਜਿਹੀ ਬੇਨਤੀ ਆ, ਇੱਕ ਮਿੰਟ, ਇੱਕ ਮਿੰਟ ਜੀ।
ਮੰਗਾ ਹਦੀਆਬਾਦ।
ਤੇ ਦੂਜਾ ਪਟਕਾ 51,000 ਦਾ ਤੇ ਜਿਹੜਾ ਤੀਜਾ ਪਟਕਾ ਸੇਵਾਲ ਪਰਿਵਾਰ ਵੱਲੋਂ 31,000 ਦਾ ਅਨਾਉਂਸ ਹੋਇਆ ਸੀ, ਕਮੇਟੀ ਮੈਂਬਰਾਂ ਨੂੰ ਪਤਾ ਹੈ। ਆਪਣੀਆਂ ਮਾਰ ਦਿਓ ਜ਼ੋਰਦਾਰ।
ਪਹਿਲਵਾਨ ਭੁਪਿੰਦਰ ਅਜਨਾਲਾ, ਉਚੇਚੇ ਤੌਰ ਤੇ ਭੁਪਿੰਦਰ ਪਹਿਲਵਾਨ ਜੀ ਅਜਨਾਲਾ ਨੇ ਸਲਾਮੀ ਦਿੱਤੀ ਹੈ ਨਰਿੰਦਰ ਦਾ ਛੋਟਾ ਵੀਰ।
ਬਾਬਾ ਭਗਤੀ ਨਾਥ ਖਾੜਾ ਭਾਰਤੀ।
ਮਾਛੀਵਾੜਾ। ਆ ਟਰੈਕਟਰ ਵਾਲੇ ਵੀਰ ਨੂੰ ਬੇਨਤੀ ਹੈ, ਵੀਰ ਬੰਦ ਕਰ ਦਿਓ ਮਾੜਾ ਜਿਹਾ ਟਰੈਕਟਰ ਵਾਲਾ ਵੀਰ। ਇਸ ਉਧਰ ਬਹੁਤ ਬਹੁਤ ਧੰਨਵਾਦ ਕਰਦਾ ਭਾਰਤੀ ਕਿਸਾਨ ਯੂਨੀਅਨ ਤੋਂ ਮਨਜੀਤ ਸਿੰਘ ਜੀ ਰਾਏ ਸੂਬਾ ਸਾਹਨੀ, ਜਨਰਲ ਸਕੱਤਰ BKU ਤੋਂ ਬਾਬਾ ਦਵਿੰਦਰ ਸਿੰਘ ਜੀ, ਗੁਰਪਾਲ ਸਿੰਘ ਜੀ ਪਾਲਾ ਮੌਲੀ ਜੀ ਪ੍ਰੈਸ ਤੋਂ, ਢਿੱਲੋਂ, ਗੁਰਪ੍ਰੀਤ ਸਿੰਘ ਜੀ ਗਰੇਵਾਲ, ਸੁਲੱਖਣ ਸਿੰਘ ਜੀ ਸੰਧੂ, ਜੋਗਿੰਦਰ ਸਿੰਘ ਜੀ ਚੰਦੀ ਔਰ ਸਰਦਾਰ ਹਰਮੀਤ ਸਿੰਘ ਜੀ ਉਚੇਚੇ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਪੁੱਜਣ ਦੇ ਨਿੱਘੀ ਜਾਨ ਰੱਖਦੇ ਆ।
ਦਰਸ਼ਕਾਂ ਨੂੰ ਪਤਾ ਲੱਗ ਜਾਵੇ।
ਭਾਈ 3 ਨੰਬਰ ਝੰਡੀ ਦੀ ਕੁਸ਼ਤੀ ਹੈ ਟੋਲੀ ਜੀ, 3 ਨੰਬਰ ਪਟਕਾ ਕਰਾਇਆ ਜਾਣਾ ਹੈ। ਮਨਕਰਨ ਤੇ ਨਰਿੰਦਰ ਮੌਲੀ, ਸਮੇਂ ਨਾਲ ਆਪਣਾ ਤਿਆਰ ਹੋ ਜਾ ਪਹਿਲਵਾਨ ਜੀ। ਭਾਈ ਜਿਹੜੀ ਮੈਂ ਹੱਥ ਜੋੜੀ ਕਰਾਈ ਹੈ, ਇਹ ਲਖਵਿੰਦਰ ਸਿੰਘ ਜੀ ਫੌਜੀ, ਉਹਨਾਂ ਦੇ ਪਰਿਵਾਰ ਦੇ ਵੱਲੋਂ 31,000 ਰੁਪਏ ਦੀ ਕੁਸ਼ਤੀ ਕਰਵਾਈ ਜਾਣੀ ਹੈ, ਪਹਿਲਵਾਨ ਨੋਟ ਕਰਿਓ।
ਹਨੀ ਪੰਡਿਤ ਸਾਹਿਬ, ਉਹਨਾਂ ਦੇ ਨਾਲ ਸਾਡੇ ਗੋਪੀ ਪਹਿਲਵਾਨ ਸਾਹਿਬ, ਉਹ ਵੀ ਸਪੈਸ਼ਲੀ ਪਹੁੰਚੇ ਆ, ਉਹਨਾਂ ਦਾ ਵੀ ਜਿਨ੍ਹਾਂ ਨੇ ਹਨੀ ਪੰਡਿਤ ਬਣਾਇਆ, ਕਿਸੇ ਕਾਰਨ ਇਹ ਵਸ਼ ਇੱਥੇ ਪਹੁੰਚ ਨਹੀਂ ਸਕੇ, ਪਰ ਉਹਨਾਂ ਨੇ ਵੀ ਪਹੁੰਚਣਾ ਸੀ। ਉਹਨਾਂ ਦਾ ਪਿਆਰ ਪਹੁੰਚਿਆ, ਉਹਨਾਂ ਦੀ ਮੁਹੱਬਤ ਪਹੁੰਚੀ ਹੈ।
ਹੈਲੋ, ਔਰ ਇੱਕ ਵਾਰ ਫਿਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਦਰਮਿਆਨ ਭਾਰਤੀ ਕਿਸਾਨ ਯੂਨੀਅਨ ਰਾਮ ਸਿੰਘ ਜੀ ਸਾਹਨੀ, ਜਨਰਲ ਸਕੱਤਰ, ਔਰ ਗੁਰਪਾਲ ਸਿੰਘ ਜੀ ਪਾਲਾ ਮੌਲੀ ਜੀ ਪ੍ਰੈਸ ਤੋਂ, ਪਿੱਤਰ ਸਿੰਘ ਜੀ ਚੰਦੀ, ਸਰਦਾਰ ਗੁਰਜੀਤ ਦਾ ਇੱਥੇ ਬੋਲਣ ਦੇ ਲਈ ਜਨਰਲ ਆਖਦੇ ਜੀ।
ਵੱਲੋਂ ਸਾਨੂੰ ਸਨਮਾਨ ਆ ਰਿਹਾ, ਮਾਣੀਆਂ ਨਿਗਾਹਾਂ ਪਹਿਲਵਾਨਾਂ ਦੇ ਉੱਤੇ ਹੋਣੀਆਂ ਚਾਹੀਦੀਆਂ।
ਭਾਈ ਪਹਿਲਵਾਨ ਚੁੰਮਾ ਸ਼ਾਹਕੋਟ ਪਟਕੇ ਦੇ ਵੀ 51,000 ਰੁਪਏ ਦੀ ਜਿਹੜੀ ਕੁਸ਼ਤੀ ਕਰਾਈ ਜਾਣੀ ਹੈ, ਜੋ ਕਿ ਪਹਿਲਵਾਨ ਰਾਈਏਵਾਲ ਬਈ, ਹੱਥ ਜੋੜੀ ਕਰੇ ਸੀਪਾ ਰਾਈਏਵਾਲ, ਸਤਵਿੰਦਰ ਕੁਮਾਰ ਲੱਡੂ ਪ੍ਰਧਾਨ ਜੀ ਤੇ ਜੋਗਰਾਜ ਕਾਹਲੋਂ, ਉਹਨਾਂ ਵੱਲੋਂ ਜਿਹੜੀ 51,000 ਦੀ ਕੁਸ਼ਤੀ ਕਰਾਈ ਜਾਣੀ ਹੈ।
ਕਬੱਡੀ ਪਲੇਅਰ ਗਗਨ ਫਿਲੌਰ ਤੋਂ, ਸੈਫਾਬਾਦ ਤੋਂ।
ਔਰ ਸੂਬਾ ਪ੍ਰਧਾਨ ਵੀਕੇਯੂ ਦੁਆਬਾ ਸਤਨਾਮ ਸਿੰਘ ਜੀ ਸਾਹਨੀ, ਜਨਰਲ ਸਕੱਤਰ ਵੀਕੇਯੂ ਦੁਆਬਾ ਦਵਿੰਦਰ ਸਿੰਘ ਜੀ ਸੰਧਵਾਂ, ਮੀਤ ਪ੍ਰਧਾਨ ਵੀਕੇਯੂ ਦੁਆਬਾ,
ਗੁਰਪਾਲ ਸਿੰਘ ਜੀ ਪਾਲਾ।
ਗੁਰਪਾਲ ਸਿੰਘ ਜੀ ਪਾਲਾ ਮੌਲੀ ਜੀ, ਹਰਜੀਤ ਸਿੰਘ ਜੀ ਢੇਸੀ, ਪ੍ਰਸੇਮ ਸਿੰਘ ਜੀ ਢਿੱਲੋਂ, ਗੁਰਪ੍ਰੀਤ ਸਿੰਘ ਜੀ ਸੰਧੂ, ਜੋਗਿੰਦਰ ਸਿੰਘ ਜੀ ਚੰਦੀ, ਸਰਦਾਰ ਗੁਰਮੀਤ ਸਿੰਘ ਜੀ ਵੀਕੇਯੂ ਦੁਆਬਾ ਤੋਂ, ਭਾਰਤੀ ਕਿਸਾਨ ਯੂਨੀਅਨ ਤੋਂ ਪੁੱਜਿਆ।
ਮੇਰੇ ਕੋਲੋਂ ਮਨਜੀਤ ਸਿੰਘ ਬਿੱਲਾ।
ਔਰ ਨਾਲ ਹੀ ਇੰਦਰਵੀਰ ਸਿੰਘ ਜੀ ਕਾਦੀਆਂ, ਉਹ ਵੀ ਉਚੇਚੇ ਤੌਰ ਤੇ ਪਹੁੰਚਿਆ ਹੈ। ਬਹੁਤ ਬਹੁਤ ਧੰਨਵਾਦ ਕਰਦਾ ਨੇ ਗੀਜਾ ਨੂੰ ਆਖਦੇ ਜੀ ਕਰੀਏ।
ਉਹਨਾਂ ਵੱਲੋਂ ਸਹਿਯੋਗ।
ਚੰਗੀ ਕੋਸ਼ਿਸ਼ ਕੀਤੀ ਹੈ ਮੁੰਡਿਆਂ ਨੇ ਪ੍ਰਧਾਨ ਜੀ, ਨਸ਼ਿਆਂ ਤੋਂ ਬਚਾਉਣ ਲਈ ਚੰਗੇ ਪਾਸੇ ਲਾਏ ਆ ਨਿਆਣੇ। ਕੋਸ਼ਿਸ਼ ਕੀਤੀ ਆ ਪਿੰਡ ਵਾਲਿਆਂ ਨੇ, ਬਜ਼ੁਰਗਾਂ ਨੇ, ਸਿਆਣਿਆਂ ਨੇ, ਨੌਜਵਾਨਾਂ ਨੇ ਕਿ ਚੰਗੇ ਪਾਸੇ ਲੱਗ ਕੇ ਬੱਚੇ ਕੁਝ ਚੰਗਾ ਕਰਕੇ ਦਿਖਾਉਣ। ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਆਪਣੇ ਪੰਜਾਬ ਨੂੰ ਕਹਿੰਦੇ ਆ ਤਾਂ ਬਿਲਕੁਲ ਜੀ ਨਸ਼ਿਆਂ ਨੇ ਖਤਮ ਕਰਤਾ।
ਸਹੀ ਗੱਲ ਹੈ,
ਅਸੀਂ ਕਹਿੰਦੇ ਖਤਮ ਨਹੀਂ ਕੀਤਾ, ਅੱਜ ਵੀ ਪੰਜਾਬ ਉਸੇ ਤਰ੍ਹਾਂ ਲਹਿਰਾਂ ਬਹਿਰਾਂ ਦੇ ਵਿੱਚ ਝੂਮ ਰਿਹਾ। ਆਪਣਾ ਵੀ ਹੱਕ ਬਣਦਾ, ਆਪਾਂ ਸਾਰੇ ਦਿਲੋਂ ਇਹਨਾਂ ਦਾ ਸਹਿਯੋਗ ਕਰੀਏ। ਜਿੱਦਾਂ ਸਾਡੇ ਛੋਟੇ ਜਿਹੇ ਪਿੰਡ ਨੂੰ ਤੁਸੀਂ ਸਾਰਿਆਂ ਨੇ ਸਤਿਕਾਰ ਦਿੱਤਾ ਇੱਥੇ ਆਣ ਕੇ, ਇਦਾਂ ਹੀ ਦੂਜਿਆਂ ਪਿੰਡਾਂ ਦੇ ਵਿੱਚ ਵੀ ਪਹੁੰਚਿਆ ਕਰੋ, ਨੌਜਵਾਨਾਂ ਦੀ ਹੌਸਲਾ ਵਧਾਈ ਕਰੋ, ਕਿਉਂਕਿ ਚੰਗੇ ਪਾਸੇ ਜੁੜਨ ਦਾ ਮਾੜਾ ਸਮਾਂ ਲੰਘ ਗਿਆ। ਆਇਆ ਸੀਗਾ ਹਨੇਰੀ, ਉਹ ਲੰਘ ਗਈ ਆ। ਹੁਣ ਆਪਾਂ ਕੋਸ਼ਿਸ਼ ਕਰੀਏ, ਸਿਆਣੇ ਬੰਦੇ ਤਾਂ ਨਿਆਣੇ ਸੁਧਰ ਸਕਦੇ ਆ, ਚੰਗੇ ਪਾਸੇ ਲੱਗ ਸਕਦੇ ਆ। ਤੁਹਾਡਾ ਸਾਰਿਆਂ ਦਾ ਫਿਰ ਤੋਂ ਜੀ ਆਇਆਂ, ਜੀ ਆਇਆਂ।